Hello students, YouTube channel Socio Classes ਵਿੱਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਆਪਣੇ ਇਸ ਵੀਡੀਓ ਵਿੱਚ BA semester ਚੌਥਾ ਦੇ ਪੰਜਾਬੀ ਲਾਜ਼ਮੀ ਦਾ ਸਿਲੇਬਸ ਡਿਸਕਸ ਕਰਨ ਜਾ ਰਹੇ ਹਾਂ, ਜੋ ਕਿ ਸਿਰਫ BA ਦੇ ਵਿਦਿਆਰਥੀਆਂ ਲਈ ਹੈ। ਇਸ ਦੇ ਕੁੱਲ ਅੰਕ 50 ਹਨ। ਲਿਖਤੀ ਪੇਪਰ 45 ਮਾਰਕਸ ਦਾ ਹੈ। ਇੰਟਰਨਲ ਅਸੈਸਮੈਂਟ 5 ਮਾਰਕਸ ਦੀ, ਸਮਾਂ 3 ਘੰਟੇ। ਤੁਹਾਡੇ ਸਿਲੇਬਸ ਦੇ ਵਿੱਚ ਇਕਾਂਗੀ ਤੇ ਨਾਟਕ, ਇਸ ਦੇ ਵਿੱਚੋਂ 20 ਮਾਰਕਸ ਦਾ ਪੇਪਰ ਆਉਣਾ ਹੈ। ਪੈਰੇ ਦਾ ਅਨੁਵਾਦ ਅੰਗਰੇਜ਼ੀ ਤੋਂ ਪੰਜਾਬੀ ਦੇ ਵਿੱਚ ਕਰਨ ਲਈ ਕਿਹਾ ਜਾਵੇਗਾ, ਇਹ 8 ਮਾਰਕਸ ਦਾ ਹੋਏਗਾ। ਪੰਜਾਬੀ ਦੀਆਂ ਉਪਭਾਸ਼ਾਵਾਂ, ਇਸ ਨਾਲ ਸੰਬੰਧਿਤ 7 ਮਾਰਕਸ ਦਾ। ਵਿਆਕਰਨ ਸਿਧਾਂਤ ਤੇ ਵਿਹਾਰ ਦੇ ਵਿੱਚੋਂ 10 ਮਾਰਕਸ ਦਾ ਪੇਪਰ ਆਏਗਾ। ਤੁਹਾਡੇ ਸਿਲੇਬਸ ਦੇ ਵਿੱਚ 6 ਛੱਲਾਂ ਪੁਸਤਕ ਲੱਗੀ ਹੈ, ਜਿਸ ਦੇ ਸੰਪਾਦਕ ਡਾਕਟਰ ਆਤਮਜੀਤ ਸਿੰਘ ਜੀ ਹਨ। ਇਹ ਪਬਲੀਕੇਸ਼ਨ ਬਿਊਰੋ, ਪੰਜਾਬ ਯੂਨੀਵਰਸਿਟੀ ਚੰਡੀਗੜ੍ਹ ਦੁਆਰਾ ਪ੍ਰਕਾਸ਼ਿਤ ਕੀਤੀ ਗਈ ਹੈ। ਦੂਸਰੀ ਬੁੱਕ ਹੈ ਕੱਲਰ, ਜੋ ਕਿ ਸਵਰਾਜ ਬੀਰ ਦੀ ਹੈ। ਇਹ ਲੋਕਗੀਤ ਪ੍ਰਕਾਸ਼ਨ ਚੰਡੀਗੜ੍ਹ ਵੱਲੋਂ ਪ੍ਰਕਾਸ਼ਿਤ ਕੀਤੀ ਗਈ ਹੈ। ਸਭ ਤੋਂ ਪਹਿਲਾਂ ਤੁਹਾਡਾ ਕੁਐਸਚਨ ਹੋਏਗਾ, ਫਸਟ ਕੁਐਸਚਨ ਦਾ ਊੜਾ ਭਾਗ, 6 ਛੱਲਾਂ ਇਕਾਂਗੀ ਸੰਗ੍ਰਹਿ ਤੇ ਕੱਲਰ ਨਾਟਕ ਦੋਨਾਂ ਦੇ ਵਿੱਚੋਂ ਕਿਸੇ ਇੱਕ ਦਾ ਵਿਸ਼ਾ ਦੱਸ ਕੇ ਸਾਰ ਲਿਖਣ ਦੇ ਲਈ ਕਿਹਾ ਜਾਵੇਗਾ। ਤਿੰਨ ਕੁਐਸਚਨ ਹੋਣਗੇ ਤੇ ਇਸ ਦਾ ਕਿਸੇ ਇੱਕ ਦਾ ਤੁਸੀਂ ਆਨਸਰ ਲਿਖਣਾ ਹੋਏਗਾ। ਇਸ ਦੇ ਵਿੱਚ ਵਿਸ਼ਾ 4 ਮਾਰਕਸ ਦਾ ਹੋਏਗਾ ਤੇ ਸਾਰ 6 ਮਾਰਕਸ ਦਾ, ਇਸ ਤਰ੍ਹਾਂ 10 ਮਾਰਕਸ ਦਾ ਹੋਏਗਾ ਇਹ ਕੁਐਸਚਨ। ਇਸੇ ਦਾ ਆੜਾ ਭਾਗ, 6 ਛੱਲਾਂ ਤੇ ਕੱਲਰ ਨਾਟਕ ਦੇ ਵਿੱਚੋਂ ਹੀ ਪਾਤਰ ਚਿੱਤਰਨ ਦਿੱਤੇ ਜਾਣਗੇ। ਤਿੰਨ ਪਾਤਰ ਦਿੱਤੇ ਜਾਣਗੇ, ਉਹਨਾਂ ਦਾ ਵਿੱਚੋਂ ਕਿਸੇ ਇੱਕ ਦਾ ਤੁਸੀਂ ਪਾਤਰ ਚਿੱਤਰਨ ਕਰਨਾ ਹੋਵੇਗਾ, 5 ਮਾਰਕਸ ਦਾ ਹੋਏਗਾ। ਇਸ ਨਾਲ ਸੰਬੰਧਿਤ ਅੱਗੇ ਇਕਾਂਗੀ ਸੰਗ੍ਰਹਿ ਤੇ ਨਾਟਕ ਦੇ ਵਿੱਚੋਂ ਸੰਖੇਪ ਉੱਤਰਾਂ ਵਾਲੇ ਪ੍ਰਸ਼ਨ ਹੋਣਗੇ। ਇਹਨਾਂ ਦੇ ਉੱਤਰ ਤਿੰਨ ਸਤਰਾਂ ਤੋਂ ਵੱਧ ਨਹੀਂ ਹੋਣੇ ਚਾਹੀਦੇ। ਇਹ ਤੁਹਾਨੂੰ 8 ਕੁਐਸਚਨ ਪੁੱਛੇ ਜਾਣਗੇ, 5 ਦਾ ਤੁਸੀਂ ਆਨਸਰ ਦੇਣਾ ਹੋਏਗਾ, ਇੱਕ ਇੱਕ ਨੰਬਰ ਦਾ ਹੀ ਹੋਏਗਾ, ਮੀਨਸ 5 ਮਾਰਕਸ ਦੇ ਹੋਣਗੇ। ਵਿਦਿਆਰਥੀਓ, ਇਸ ਤੋਂ ਇਲਾਵਾ ਤੁਹਾਨੂੰ ਬਾਕੀ ਸਾਰੇ ਸਬਜੈਕਟਸ ਦੇ ਹੀ ਮੋਸਟ ਇੰਪੋਰਟੈਂਟ ਕੁਐਸਚਨਸ ਅਤੇ ਸਿਲੇਬਸ ਦੇ ਵੀਡੀਓ ਇੱਥੋਂ ਮਿਲ ਜਾਣਗੇ। ਉੱਥੋਂ ਤੁਸੀਂ ਆਪਣੇ ਪੇਪਰ ਦੀ ਤਿਆਰੀ ਕਰ ਸਕਦੇ ਹੋ। ਕੁਝ ਲੈਕਚਰਸ ਵੀ ਤੁਹਾਨੂੰ ਇੱਥੋਂ ਮਿਲ ਜਾਣਗੇ ਸੋਸ਼ੀਓਲੋਜੀ ਔਰ ਪੰਜਾਬੀ ਦੇ, ਤਾਂ ਉਹਨਾਂ ਦੇ ਵਿੱਚੋਂ ਵੀ ਤੁਸੀਂ ਬਹੁਤ ਆਸਾਨੀ ਨਾਲ ਆਪਣੇ ਪੇਪਰ ਦੀ ਤਿਆਰੀ ਕਰ ਸਕਦੇ ਹੋ। ਇਸ ਤੋਂ ਇਲਾਵਾ ਵੀ ਜੇ ਤੁਹਾਨੂੰ ਕਿਸੇ ਕਿਸਮ ਦੀ ਜ਼ਰੂਰਤ ਹੋਵੇ ਤਾਂ ਤੁਸੀਂ ਮੈਸੇਜ ਕਰ ਸਕਦੇ ਹੋ ਕਮੈਂਟ ਬਾਕਸ ਦੇ ਵਿੱਚ, ਉਸ ਤਰ੍ਹਾਂ ਦੇ ਨਾਲ ਹੀ ਤੁਹਾਡੀ ਹੈਲਪ ਕਰ ਦਿੱਤੀ ਜਾਏਗੀ। ਅੱਗੇ ਹੈ ਥਰਡ ਕੁਐਸਚਨ ਹੋਏਗਾ ਅੰਗਰੇਜ਼ੀ ਤੋਂ ਪੰਜਾਬੀ ਦੇ ਵਿੱਚ ਅਨੁਵਾਦ ਨਾਲ ਸੰਬੰਧਿਤ। ਲਗਭਗ 100 ਸ਼ਬਦਾਂ ਦੇ ਵਿੱਚ ਇਹ ਲਿਖਣਾ ਹੋਏਗਾ, ਕਿਉਂਕਿ ਅੰਗਰੇਜ਼ੀ ਦੇ ਵਿੱਚ ਦਿੱਤਾ ਗਿਆ ਤਾਂ ਉਸ ਪੰਜਾਬੀ 'ਚ ਤੁਸੀਂ ਅਨੁਵਾਦ ਕਰਨਾ ਹੋਏਗਾ। ਇਹ 8 ਮਾਰਕਸ ਦਾ। ਅੱਗੇ ਹੈ ਪੰਜਾਬੀ ਦੀਆਂ ਉਪਭਾਸ਼ਾਵਾਂ, ਇਸ ਨਾਲ ਸੰਬੰਧਿਤ ਜਿਵੇਂ ਕਿ ਮਾਝੀ, ਮਲਵਈ, ਦੁਆਬੀ ਤੇ ਪੁਆਧੀ, ਇਸ ਨੂੰ ਆਧਾਰ ਬਣਾ ਕੇ ਹੀ ਕੁਐਸਚਨ ਪੁੱਛੇ ਜਾਣਗੇ। ਇਸ ਦੇ ਲਈ ਤੁਸੀਂ ਮੋਸਟ ਇੰਪੋਰਟੈਂਟ ਕੁਐਸਚਨਸ ਦਾ ਵੀਡੀਓ ਜ਼ਰੂਰ ਦੇਖ ਲੈਣਾ ਕਿ ਕਿਸ ਤਰ੍ਹਾਂ ਦੇ ਕੁਐਸਚਨਸ ਇਸ ਤੋਂ ਪਹਿਲਾਂ ਆਉਂਦੇ ਰਹੇ ਆ ਤੇ ਉਸ ਦੇ ਵਿੱਚੋਂ ਹੀ ਤਕਰੀਬਨ ਪੇਪਰ ਤੁਹਾਡਾ ਹੁਣ ਵੀ ਆਏਗਾ। ਤਾਂ ਦੋ ਤੁਹਾਨੂੰ ਇਹ ਕੁਐਸਚਨ ਪੁੱਛੇ ਜਾਣਗੇ, ਇੱਕ ਦਾ ਤੁਸੀਂ ਆਨਸਰ ਦੇਣਾ ਹੋਏਗਾ, ਇਹ 7 ਮਾਰਕਸ ਦਾ ਹੋਏਗਾ। ਇਸ ਤੋਂ ਬਾਅਦ ਹੈ ਵਿਆਕਰਨ ਸਿਧਾਂਤ ਤੇ ਵਿਹਾਰ।
ਇਸ ਦੇ ਵਿੱਚ ਸ਼ਬਦ ਸ਼੍ਰੇਣੀਆਂ, ਜਿਵੇਂ ਕਿ ਕੋਸ਼ਗਤ ਵਿਆਕਰਨਿਕ ਸ਼ਬਦ, ਵਿਕਾਰੀ ਤੇ ਅਵਿਕਾਰੀ ਸ਼ਬਦ, ਸਧਾਰਨ, ਸਮਾਸੀ ਤੇ ਮਿਸ਼ਰਤ ਸ਼ਬਦ ਜੋੜਾਂ ਦੇ ਨੇਮ। ਦੋ ਪ੍ਰਸ਼ਨ ਪੁੱਛੇ ਜਾਣਗੇ, ਇੱਕ ਕਰਨਾ ਹੋਏਗਾ, 6 ਮਾਰਕਸ ਦਾ। ਇਸ ਤੋਂ ਇਲਾਵਾ ਵਿਹਾਰਿਕ ਪ੍ਰਸ਼ਨ, ਇਹ ਚਾਰ ਪ੍ਰਸ਼ਨ ਤੁਹਾਨੂੰ ਪੁੱਛੇ ਜਾਣਗੇ, ਦੋ ਦਾ ਤੁਸੀਂ ਆਨਸਰ ਲਿਖਣਾ ਹੋਏਗਾ। ਇਹ 2-2 ਨੰਬਰ ਦੇ ਹੋਣਗੇ, ਇਸ ਦੇ 4 ਮਾਰਕਸ ਹੋਣਗੇ। ਵਿਦਿਆਰਥੀਓ, ਬਾਕੀ ਆਪਣੇ ਸਬਜੈਕਟਸ ਦੇ ਸਿਲੇਬਸ ਤੇ ਮੋਸਟ ਇੰਪੋਰਟੈਂਟ ਕੁਐਸਚਨਸ ਦੇਖਣ ਦੇ ਲਈ ਇਨ ਟੱਚ ਰਹਿਣਾ। Thank you so much. ਮਿਲਦੇ ਹਾਂ ਅਸੀਂ ਆਪਣੇ ਅਗਲੇ ਵੀਡੀਓ ਵਿੱਚ।